ਅੱਜ ਸਟਰਸ ਸਰ ਕੁਛ ਅੱਜ ਮੀਟਿੰਗ ਸੁਧਿਆ ਤੇ ਕੀ ਆਜਾ ਅੱਜ ਦੀ ਮੀਟਿੰਗ ਸੰਗਠਨ ਦੀ ਮੀਟਿੰਗ ਸੀਗੀ ਇੱਕ ਤਾਂ ਜਿਹੜੇ ਸਾਡੇ ਡਿਸਟ੍ਰਿਕਟ ਪ੍ਰੈਜ਼ੀਡੈਂਟ ਹੈ ਜੀ ਵੀਰ ਸਿੰਘ ਲਾਲਪੁਰਾ ਉਹਨਾਂ ਨੇ ਮੈਨੂੰ ਸਨਮਾਨਿਤ ਕੀਤਾ ਕਿਉਂਕਿ ਮੈਂ ਕੁਛ ਦਿਨ ਪਹਿਲਾਂ ਬੀਜੇਪੀ ਪਾਰਟੀ ਜੁਆਇਨ ਕੀਤੀ ਸੀ ਤੇ ਆਮ ਆਦਮੀ ਪਾਰਟੀ ਨੂੰ ਅਲੱਗ ਦਾ ਕਿਹਾ ਸੀਗਾ ਮੇਰੇ ਕੁਝ ਕਾਰਨ ਸੀਗੇ ਆਮ ਆਦਮੀ ਪਾਰਟੀ ਨੂੰ ਛੱਡਣ ਦੇ ਜਿਨ੍ਹਾਂ ਵਿੱਚ ਵਿਸ਼ੇਸ਼ਾਪੀ ਜਿਹੜੀ ਆਮ ਆਦਮੀ ਪਾਰਟੀ ਆ ਉਹਨਾਂ ਦੀ ਕਰਨੀ ਤੇ ਕਰਨੀ ਵਿੱਚ ਫਰਕ ਸੀਗਾ ਕਿਉਂਕਿ ਜੋ 2022 ਦੀਆਂ ਵੋਟਾਂ ਤੋਂ ਪਹਿਲਾਂ ਉਹਨਾਂ ਨੇ ਵਾਅਦੇ ਕੀਤੇ ਸੀਗੇ ਉਹਨਾਂ ਦੇ ਵਿੱਚੋਂ ਕੋਈ ਵੀ ਵਾਅਦਾ ਉਹਨਾਂ ਨੇ ਪੂਰਾ ਨਹੀਂ ਕਰਿਆ ਪਹਿਲਾ ਵਾਅਦਾ ਤਾਂ ਉਹਨਾਂ ਨੇ ਡਿਪਟੀ ਪ੍ਰਾਈਮ ਮਿਨਿਸਟਰ ਬਣਾਉਣ ਦਾ ਸੀਗਾ ਕਿ ਇੱਕ ਦਲਿਤ ਨੂੰ ਡਿਪਟੀ ਪ੍ਰਾਈਮ ਮਿਨਿਸਟਰ ਬਣਾਇਆ ਜਾਏਗਾ ਪਰੰਤੂ ਉਹ ਵਿੱਚੇ ਰਹਿ ਗਿਆ ਦੂਸਰਾ ਵੀ ਉਹਨਾਂ ਨੇ ਜਿਹੜਾ ਦਲਿਤ ਸਮਾਜ ਦਾ ਉਹਨਾਂ ਨੂੰ ਕੋਈ ਰਿਪਰੈਜ਼ੈਂਟੇਸ਼ਨ ਨਹੀਂ ਦਿੱਤੀ ਜਿਹੜੇ 7 ਰਾਜ ਸਭਾ ਮੈਂਬਰ ਚੁਣ ਕੇ ਭੇਜੇ ਆ ਉਹਨਾਂ ਦੇ ਵਿੱਚ ਕੋਈ ਵੀ ਜਨਕੇ ਰਿਜ਼ਰਵ ਦਾ ਬੰਦਾ ਨਹੀਂ ਤੀਸਰਾ ਵੀ ਜਿੰਨੇ ਵੀ ਕਾਰਡ ਬਣੇ ਹੋਏ ਸੀਗੇ 11,70,000 ਜਿਹੜੇ ਐਸਸੀ ਐਸਟੀ ਓਬੀਸੀ ਸਮਾਜ ਦੇ ਲੋਕਾਂ ਦੇ ਰਾਸ਼ਨ ਮਿਲਦਾ ਸੀ ਜਿਹੜਾ ਉਹਨਾਂ ਨੂੰ ਉਹਨਾਂ ਦੇ ਕੱਟ ਕੱਟਦੇ ਆ ਉਹ ਇਸੇ ਇੰਟੈਂਸ਼ਨ ਨਾਲ ਕਰਤੇ ਸੀਗੇ ਵੀ ਇਹਨਾਂ ਕਾਰਡਾਂ ਨੂੰ ਅਸੀਂ ਮੋਕਸਾਬੰਦੀਆਂ ਚੋਣ ਤੋਂ ਪਹਿਲਾਂ ਰਿਵਾਈਵ ਕਰਾਂਗੇ ਫਿਰੰਤੂ ਬੜੇ ਦੁੱਖ ਦੀ ਗੱਲ ਹੈ ਮੈਂ ਉਹਨਾਂ ਦੇ ਵਿੱਚੋਂ 11 ਲੱਖ 70 ਹਜ਼ਾਰ ਵਿੱਚੋਂ 1 ਲੱਖ ਵੀ ਕਾਰਡ ਆ ਜਿਹੜਾ ਹਲੇ ਰਿਵਾਈਵ ਨਹੀਂ ਹੋਇਆ। ਇਹਦਾ ਨਤੀਜਾ ਇਹ ਨਿਕਲਿਆ ਵੀ ਜਿੰਨੀ ਵੀ ਸੈਂਟਰ ਪੂਲ ਚੋਂ ਸੈਂਟਰ ਗਵਰਨਮੈਂਟ ਤੋਂ ਜਾਂ ਮੋਦੀ ਸਰਕਾਰ ਤੋਂ ਕਿਸੇ ਵੀ ਤਰ੍ਹਾਂ ਦੀ ਸੂਰਤਾਈ ਸੀ ਚਾਹੇ ਉਹ ਆਤਾ ਦਾਲ ਸਕੀਮ ਹੈ ਜਾਂ ਕਣਕ ਹੈ ਉਹ ਲੋਕਾਂ ਤੱਕ ਨਹੀਂ ਪਹੁੰਚੀ ਕਿਉਂਕਿ ਉਹ ਉਹਨਾਂ ਨੇ ਤਾਂ ਉੱਥੇ ਭੇਜੀਆ ਦਿੱਲੀ ਤੋਂ ਪਰੰਤੂ ਉਹ ਡੀਪੋ ਹੋਲਡਰ ਤੱਕ ਹੀ ਬਲੌਕ ਹੋ ਗਈ ਹੈ। ਇਸ ਦੀ ਜਾਨੀ ਇੱਕ ਕਿਸਮ ਦੀ ਇਨਕੁਆਰੀ ਹੋਣੀ ਚਾਹੀਦੀ ਹੈ ਤੇ ਬੜਾ ਵੱਡਾ ਸਕੈਮ ਨਿਕਲੇਗਾ ਦੂਸਰੇ ਪਾਸੇ ਜਿਹੜੇ ਉਹਨਾਂ ਨੇ ਯੂਥ ਨੂੰ ਸਪਨੇ ਦਿਖਾਏ ਸੀ ਨੌਕਰੀ ਦੇ ਉਹ ਨੌਕਰੀ ਦੇ ਜਿਹੜੇ ਯੂਥ ਦੇ ਸੁਪਨੇ ਅਧੂਰੇ ਰਹਿ ਗਏ ਕਿਉਂਕਿ ਜ਼ਿਆਦਾਤਰ ਅਗਰ ਉਹਨਾਂ ਨੇ ਨੌਕਰੀਆਂ ਦਿੱਤੀਆਂ ਜਿਹੜੀਆਂ 23000 ਦੀ 43000 ਦੀ ਉਹ ਨੌਕਰੀਆਂ ਦੀ ਗੱਲ ਕਰਦੇ ਆ ਉਹ ਸਿਰਫ ਆਪਣੇ ਨੂੰ ਦਿੱਤੀਆਂ ਜਾਂ ਬਾਹਰਲੇ ਸੂਬੇ ਦੇ ਚਾ ਦਿੱਲੀ ਦੇ ਬੰਦੇ ਆ ਜਾਂ ਹਿਮਾਚਲ ਦੇ ਆ ਜਾਂ ਰਾਜਸਥਾਨ ਦੇ ਆ ਜਾ ਫੇ ਹੋਰ ਕਿਸੇ ਸ਼ਹਿਰ ਦੇ ਉਹਨਾਂ ਨੂੰ ਜ਼ਿਆਦਾ ਨੌਕਰੀਆਂ ਦਿੱਤੀਆਂ ਗਈਆਂ ਸਾਡਾ ਜਿਹੜਾ ਯੂਥ ਹੈ ਹਲੇ ਵੀ ਪਟਕ ਰਿਹਾ ਹੈ ਤੇ ਇਸੇ ਕਰਕੇ ਅਨਪਲਾਈਮੈਂਟ ਹੋਣ ਦੇ ਵਾਸਤੇ ਉਹਨਾਂ ਨੇ ਆਪਣੇ ਆਪ ਨੂੰ ਨਸ਼ੇ ਵਿੱਚ ਧਕੇ ਲਿਆ ਨਸ਼ਾ ਬਹੁਤ ਹੋ ਰਿਹਾ ਹੈ ਹਰ ਰੋਜ਼ ਤੁਸੀਂ ਦੇਖੋ ਵੀ ਕਿਵੇਂ ਚਟਾ ਫੜਿਆ ਜਾਂਦਾ ਹੈ ਕਿਵੇਂ ਕਤਲ ਹੋ ਰਹੇ ਹੈ ਲਾਅ ਐਂਡ ਆਰਡਰ ਦਾ ਵੀ ਬਹੁਤ ਬੁਰਾ ਹਾਲ ਹੈ ਇਸੇ ਕਰਕੇ ਜਿਹੜੀ ਪਾਰਟੀ ਆਈ ਦੀ ਕਰਨੀ ਤੇ ਕਥਨੀ ਵਿੱਚ ਬਹੁਤ ਵੱਡਾ ਫਰਕ ਹੈ ਮੈਂ ਦੂਜੇ ਪਾਸੇ ਬੀਜੇਪੀ ਕਿਉਂ ਕਿਉਂ ਜੁਆਇਨ ਕੀਤੀ ਹੈ ਕਿਉਂਕਿ ਜਿਹੜਾ ਮੋਦੀ ਸਰਕਾਰ ਹੈ ਜਾਂ ਬੀਜੇਪੀ ਗਵਰਨਮੈਂਟ ਸੈਂਟਰ ਵਿੱਚ ਬੈਠੀ ਹੈ ਉਹਨਾਂ ਦੀਆਂ ਨੀਤੀਆਂ ਤੋਂ ਮੈਂ ਪ੍ਰਭਾਵਿਤ ਆਇਆ ਹੈ ਚਾਹੇ ਉਹ ਫੋਰਨ ਪਾਲਿਸੀ ਦੀਆਂ ਨੀਤੀਆਂ ਹੈਗੀਆਂ ਜਾਂ ਡਿਵੈਸਟਿਕ ਨੀਤੀਆਂ ਹੈਗੀਆਂ ਉਹਨਾਂ ਨੇ ਕਾਫੀ ਹੱਦ ਤੱਕ ਉਹਨਾਂ ਨੂੰ ਸਿਰੇ ਚੜਾਇਆ ਹੈ ਅਗਰ ਮੈਂ ਪੰਜਾਬ ਦੇ ਲੋਕਾਂ ਦੀ ਗੱਲ ਕਰਾਂ ਖਾਸ ਕਰਕੇ ਸਿੱਖ ਸਮਾਜ ਦੀ ਜੋ ਮੋਦੀ ਨੇ ਕਰਕੇ ਦਿਖਾਇਆ ਉਹ ਨਾ ਤਾਂ ਕਾਂਗਰਸ ਨੇ ਕਰਿਆ ਹੈ ਨਾ ਹੀ ਹੋਰ ਕਿਸੇ ਸਰਕਾਰ ਨੇ ਕਰਿਆ ਹੈ ਕਿ ਪੰਜਾਬ ਦੇ ਵਿੱਚ ਅੰਦਰ ਉਹ ਮੋਦੀ ਹੀ ਐ ਐਸਾ ਬੰਦਾ ਹੈ ਜਿਸ ਨੇ ਕਿ 14 ਨਵੰਬਰ ਜਿਹੜਾ ਚਿਲड्रन डे ਹੁੰਦਾ ਸੀਗਾ ਉਸ ਦੇ ਪੈਰਲ ਨੂੰ ਨੇ ਦਸੰਬਰ ਦੇ ਵਿੱਚ ਬਾਲਦੀਵ ਬਾਲ ਦੇਸ ਮਨਾਇਆ ਜਾਂਦਾ ਉਹ ਸ਼ੁਰੂ ਮਨਾਣਾ ਕੀਤਾ ਜਿਹਦੇ ਵਿੱਚ ਸਾਡੇ ਚਾਰੇ ਸਾਹਿਬਜ਼ਾਦੇ ਗੁਰੂ ਗੋਬਿੰਦ ਸਿੰਘ ਜੀ ਦੇ ਉਹਨਾਂ ਨੂੰ ਯਾਦ ਕਰੇ ਜਾਂਦਾ ਤੇ ਹਰੇ ਗੁਰਦਾਰੇ ਵਿੱਚ ਕੀਰਤਨ ਕੀਤਾ ਜਾਂਦਾ ਦੂਸਰਾ ਵੀ 1984 ਦੇ ਦੰਗਿਆਂ ਤੋਂ ਬਾਅਦ ਸਾਰਾ ਜਿਹੜਾ ਸਿੱਖ ਸਮਾਜ ਹੈ ਉਹਨੂੰ ਕੁਐਸਚਨ ਮਾਰਕਟ ਲੱਗਿਆ ਸੀਗਾ ਉਹਨੂੰ ਇੱਕ ਕਿਸਮ ਦਾ ਉਗਰਵਾਦੀ ਦੀ ਹਨਨ ਦੇਖਿਆ ਜਾਂਦਾ ਸੀਗਾ ਪਰੰਤੂ ਜਿਹੜੇ ਮੋਦੀ ਹੈ ਜਾਂ ਮੋਦੀ ਸਰਕਾਰ ਹੈ ਇਹਨੇ ਉਸ ਗਣਕੇ ੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱ ਜਾ ਗੁਆਟੀ ਦਾ ਸੀਗਾ ਜਾਂ ਪੰਜਾਬ ਦਾ ਸੀਗਾ ਜਾਂ ਹਿਮਾਚਲ ਦਾ ਸੀ ਜਾਂ ਰਾਜਸਥਾਨ ਦਾ ਸੀ ਜਾਂ ਹਰਿਆਣਾ ਦਾ ਸੀਗਾ ਕਿਉਂਕਿ ਇਹ ਜਿਹੜਾ ਕੰਮ ਹੈ ਮਾਤਾ ਸਾਡੇ ਜਿਹੜੇ ਮਨਮੋਹਨ ਸਿੰਘ ਪ੍ਰਾਈਮ ਮਿੰისტਰ ਹੋਏ ਆ ਉਹ ਕਰ ਸਕੀ ਹੈ ਤੇ ਨਾਹੀਂ ਸਾਡੇ ਰਾਸ਼ਟਰਪਤੀ ਹੋਏ ਆ ਗਿਆਨੀ ਜੈਲ ਸਿੰਘ ਜੀ ਇਹੋ ਕੰਮ ਕਰ ਸੁੱਕੇ ਆ ਸਗੋਂ ਤੁਹਾਨੂੰ ਮੈਂ ਯਾਦ ਕਰਨਾ ਚਾਹੁੰਦਾ ਕਿ ਜਿਹੜੇ ਮੋਦੀ ਹੈ ਬੇਸਬ ਗੁਰਦੁਆਰਾ ਗਏ ਸੀਗੇ ਬਕਾਇਦਾ ਉਹਨਾਂ ਨੇ ਫਟਕਾ ਪੈਨੇ ਆ ਸੀਗਾ ਤੇ ਫਟਕੇ ਦੇ ਉੱਤੇ ਨਿਸ਼ਾਨ ਸਾਹਿਬ ਦਾ ਨਿਸ਼ਾਨ ਲੱਗਿਆ ਹੋਇਆ ਸੀਗਾ ਜਾਨੀ ਪੂਰੇ ਉਹ ਨਤਮਸਤਕ ਹੋ ਕੇ ਗਏ ਆ ਇਸ ਕਰਕੇ ਮੈਂ ਉਹਨਾਂ ਨੂੰ ਕਹਿ ਸਕਦਾ ਵੀ ਉਹ ਸਿੱਖਾਂ ਦੇ ਹਤਾਸ਼ੀ ਸਨ ਹੋਰ ਅਗਰ ਗੱਲ ਕਰਾਂ ਮੈਂ ਗਰੀਬ ਆਦਮੀਆਂ ਦੇ ਗਰੀਬ ਆਦਮੀਆਂ ਨੂੰ ਜਿੰਨੀਆਂ ਵੀ ਸਹੂਲਤਾਂ ਆ ਪੰਜਾਬ government ਨੇ ਪਰੋਕੀਆਂ ਹੋਈਆਂ ਬਸ ਅਗਰ ਮਿਲਦੇ ਤਾਂ ਸੈਂਟਰੇਡ ਮਿਲ ਰਹੀ ਹੈ ਇਸ ਤੋਂ ਇਲਾਵਾ ਇਹਨਾਂ ਨੂੰ ਕੁਝ ਨਹੀਂ ਮਿਲ ਰਿਆ ਤੇ ਮੈਂ ਇਸੇ ਕਰਕੇ ਪਾਰਟੀ ਦਾ ਜਿਹੜਾ ਦਾਅਵਾ ਨਾ ਖੜਿਆ ਤੇ ਮੈਂ ਇਹ ਵਿਸ਼ਵਾਸ ਦੋਣਾ ਹੈ ਵੀ ਮੈਂ ਤੇ ਮੇਰੇ ਸਾਥੀ ਅਸੀਂ ਮਿਲ ਕੇ ਇਸ ਪਾਰਟੀ ਨੂੰ ਅੱਗੇ ਲੈ ਕੇ ਜਾਵਾਂਗੇ ਜੋ ਮੋਦੀ ਸਾਹਿਬ ਦਾ 400 ਦਾ ਨਾਰਾ ਹੈ ਅਸੀਂ ਉਹਨੂੰ ਪਰੀਪੰਤੀ ਪੂਰਾ ਕਰਾਂਗੇ ਤੇ ਜਿਹੜਾ ਹੁਸ਼ਿਆਰਪੁਰ ਦੀ ਸਾਰੀ ਅਨੰਦ ਪ੍ਰਸਾਦ ਦੀ ਸੀਟ ਹੈ ਜਾਂ ਫਤੇਗੜ ਦੀ ਸੀਟ ਹੈਗੀ ਹੈ ਅਸੀਂ ਉਹਨੂੰ ਕੱਢ ਕੇ ਦੇਾਂਗੇ ਉਹਨਾਂ ਦੀ ਝੋਲੀ ਵਿੱਚ ਪਾਵਾਂਗੇ ਇਹੀ ਸਾਡਾ ਵਾਅਦਾ ਹੈ ਕਿ ਅਸੀਂ ਮਿਲ ਜੁਲ ਕੇ ਕੰਮ ਕਰਾਂਗੇ ਤੇ ਇਸ ਪਾਰਟੀ ਦਾ ਜਿਹੜਾ ਅਕਸ਼ਾ ਹੈ ਅੱਗੇ ਵਧਾਵਾਂਗੇ ਵੈਗੁਰੂ ਜੀ ਕਾ ਖਾਲਸਾ ਸ਼੍ਰੀ ਵੈਗੁਰੂ ਜੀ ਕੀ ਫਤਿਹ ਠੀਕ ਹੈ ਨਾ